ਮਾਲਕੀ ਜ਼ਮੀਨ ਹੈ। ਦਰਿਆ ਇੱਥੇ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਇੱਥੇ ਆਏ ਸੀਗੇ ਮਦਾਰਪੁਰ ਸੰਘੇੜੇ, ਜਿੱਥੇ ਕਿ ਦਰਿਆ ਦੀ ਮਾਰ ਦੇ ਨਾਲ ਫਸਲਾਂ ਖਰਾਬ ਹੋਈਆਂ। ਉਹਨਾਂ ਜ਼ਿਮੀਂਦਾਰਾਂ ਵਾਸਤੇ ਤੇਲ ਦੀ, ਡੀਜ਼ਲ ਦੀ ਮਦਦ ਵਾਸਤੇ ਆਏ ਸੀ ਪਿੰਡ ਦੁਸਾਂਝ ਵੱਲੋਂ, ਜ਼ਿਲ੍ਹਾ ਮੋਗਾ। ਸਾਰੇ ਹੀ ਪਿੰਡ ਦੇ ਸਹਿਯੋਗ ਨਾਲ ਅੱਜ ਅਸੀਂ ਇੱਥੇ 1.25 ਕੁ ਲੱਖ ਰੁਪਈਏ ਦਾ ਤੇਲ ਲੈ ਕੇ ਆਏ ਹਾਂ। ਆਹ ਇੱਥੋਂ ਦੇ ਜ਼ਿਮੀਂਦਾਰਾਂ ਦੀ ਜ਼ਮੀਨ ਹੈ, ਜਿਹਦੇ ਵਿੱਚ 2-2, 3-3 ਫੁੱਟ ਰੇਤ ਪਈ ਹੈ। ਤਕਰੀਬਨ 250-300 ਏਕੜ ਜ਼ਮੀਨ ਹੈ, ਜਿਹਦੇ ਵਿੱਚ ਝੋਨਾ ਬਿਲਕੁਲ ਸੁੱਕਿਆ ਵਾ ਤੇ ਲੋਕ ਕਣਕ ਬੀਜ ਰਹੇ ਹੁਣ ਇਸ ਟਾਈਮ, ਪੈਲੀ ਪੱਧਰ ਕਰ ਰਹੇ ਆ। ਤੇ ਉਹਨਾਂ ਜ਼ਿਮੀਂਦਾਰਾਂ ਤੇ ਅੱਜ ਪਿੰਡ ਦੁਸਾਂਝ ਵੱਲੋਂ ਤੇਲ ਦੀ ਮਦਦ ਲੈ ਕੇ ਆਏ ਸੀਗੇ। ਪੌਣੇ ਕੁ 1400 ਲੀਟਰ ਤੇਲ ਹੈ ਟੈਂਕੀ ਦੇ ਵਿੱਚ। ਤੇ ਅੱਜ ਪਿੰਡ ਦੇ ਮੋਹਤਬਰ ਬੰਦਿਆਂ ਦੇ ਸਹਿਯੋਗ ਨਾਲ, ਜਿਵੇਂ ਕਿ ਪਿੰਡ ਦੇ ਸਰਪੰਚ, ਮੈਂਬਰ, ਸਟੇਟੀ ਪ੍ਰਧਾਨ, ਮੈਂਬਰ, ਉਹਨਾਂ ਦੇ ਸਹਿਯੋਗ ਨਾਲ ਜਿਨ੍ਹਾਂ ਜਿਨ੍ਹਾਂ ਦੀ ਜ਼ਮੀਨ ਆ, ਉਹਨਾਂ ਨੂੰ ਅੱਜ ਤੇਲ ਦਿੱਤਾ ਜਾਊਗਾ ਜੀ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।